ਸਤਿ ਸ਼੍ਰੀ ਅਕਾਲ ਜੀ, Channel Punjabi ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਵੈਨਕੂਵਰ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸ਼ਨੀਵਾਰ ਅਤੇ ਐਤਵਾਰ ਨੂੰ 200 ਤੋਂ ਵੱਧ ਉਡਾਣਾਂ ਦੇਰੀ ਨਾਲ ਹੋਈਆਂ, ਜਿੱਥੇ ਕਿ ਸੋਮਵਾਰ ਨੂੰ ਇੱਕ ਵਿਅਸਤ ਯਾਤਰਾ ਦਿਨ ਹੋਣ ਦੀ ਉਮੀਦ ਹੈ। ਸੋ ਕੈਨੇਡਾ ਡੇ ਤੋਂ ਪਹਿਲਾਂ 4,25,000 ਤੋਂ ਵੱਧ ਯਾਤਰੀਆਂ ਦੇ ਇਸ ਆਵਾਜਾਈ ਦੀ ਆਸ ਜਤਾਈ ਜਾ ਰਹੀ ਹੈ।
ਜਿੱਥੇ ਵੈਂਕੂਵਰ ਦੇ ਹਵਾਈ ਅੱਡੇ ਤੇ ਸ਼ਨੀਵਾਰ ਅਤੇ ਐਤਵਾਰ ਦੇ ਵਿਚਕਾਰ 200 ਤੋਂ ਵੱਧ ਉਡਾਣਾਂ ਦੇਰੀ ਨਾਲ ਆਈਆਂ। ਹਵਾਈ ਅੱਡਾ ਅਥਾਰਟੀ ਨੇ ਕੈਨੇਡਾ ਦੀ ਹਵਾਈ ਆਵਾਜਾਈ ਨਿਯੰਤਰਣ ਏਜੰਸੀ ਵਿੱਚ ਚੱਲ ਰਹੀ ਸਟਾਫ ਦੀ ਕਮੀ ਨੂੰ ਦੇਰੀ ਦਾ ਕਾਰਨ ਦੱਸਿਆ ਹੈ। ਨੈਵ ਕੈਨੇਡਾ ਕਈ ਮਹੀਨਿਆਂ ਤੋਂ ਲਗਾਤਾਰ ਸਮੱਸਿਆਵਾਂ ਦਾ ਸਾਹਮਣਾ ਕਰ ਰਿਹਾ ਹੈ, ਖਾਸ ਕਰਕੇ ਵੈਂਕੂਵਰ ਅੰਤਰਰਾਸ਼ਟਰੀ ਹਵਾਈ ਅੱਡੇ ਯਾਨੀ YVR ਤੇ ਹਵਾਈ ਟੈਰਿਫ ਕੰਟਰੋਲਾਂ ਦੀ ਘਾਟ ਨਿਯਮਿਤ ਤੌਰ ਤੇ ਦੇਰੀ ਦਾ ਕਾਰਨ ਬਣਦੀ ਹੈ। ਕੈਨੇਡਾ ਡੇ ਤੋਂ ਪਹਿਲਾਂ 425,000 ਤੋਂ ਵੱਧ ਯਾਤਰੀਆਂ ਦੇ YVR ਰਾਹੀਂ ਆਵਾਜਾਈ ਦੀ ਉਮੀਦ ਦੇ ਨਾਲ ਸੋਮਵਾਰ ਨੂੰ 4 ਦਿਨਾਂ ਦੇ ਇਸ ਪੜਾਅ ਦਾ ਸਭ ਤੋਂ ਵਿਅਸਤ ਯਾਤਰਾ ਦਿਨ ਹੋਣ ਦੀ ਉਮੀਦ ਹੈ। ਨੈਵ ਕੈਨੇਡਾ ਨੇ ਕਿਹਾ ਕਿ ਉਹ ਜਿੱਥੇ ਵੀ ਸੰਭਵ ਹੋਵੇ ਉਡਾਣ ਸਮਰੱਥਾ ਵਧਾਉਣ ਦੀ ਪੂਰੀ ਕੋਸ਼ਿਸ਼ ਕਰ ਰਿਹਾ ਹੈ ਅਤੇ ਇਸ ਦਾ ਟੀਚਾ ਹਮੇਸ਼ਾ ਯਾਤਰੀਆਂ ਤੇ ਪ੍ਰਭਾਵ ਨੂੰ ਘੱਟ ਤੋਂ ਘੱਟ ਕਰਨਾ ਹੈ। YVR ਦੇ ਬੁਲਾਰੇ ਨੇ ਕਿਹਾ ਕਿ ਸ਼ਨੀਵਾਰ ਨੂੰ 186 ਉਡਾਣਾਂ ਦੇਰੀ ਨਾਲ ਆਈਆਂ ਅਤੇ ਐਤਵਾਰ ਸਵੇਰੇ 11:50 ਤੇ PT ਤੱਕ 24 ਉਡਾਣਾਂ ਦੇਰੀ ਦੀ ਰਿਪੋਰਟ ਕਰ ਰਹੀਆਂ ਸਨ, ਕਿਉਂਕਿ ਦੇਰੀ ਯਾਨੀ ਨੈਵ ਕੈਨੇਡਾ ਵਿਖੇ ਸਟਾਫ ਦੀਆਂ ਰੁਕਾਵਟਾਂ ਦਾ ਨਤੀਜਾ ਹੈ। ਅਸੀਂ ਇਸ ਬਾਰੇ ਗੱਲ ਨਹੀਂ ਕਰ ਸਕਦੇ ਕਿ ਆਉਣ ਵਾਲੇ ਦਿਨਾਂ ਵਿੱਚ ਪ੍ਰਭਾਵ ਬਣੇ ਰਹਿਣਗੇ ਜਾਂ ਨਹੀਂ। YVR ਨੇ ਦੇਰੀ ਇਸ ਲਈ ਸਿੱਧੇ ਤੌਰ ਤੇ ਨੇਵ ਕੈਨੇਡਾ ਨੂੰ ਜ਼ਿੰਮੇਵਾਰ ਠਹਿਰਾਇਆ, ਪਰ ਨੈਵ ਕੈਨੇਡਾ ਨੇ ਕਿਹਾ ਕਿ ਹਵਾਈ ਆਵਾਜਾਈ ਵਿੱਚ ਦੇਰੀ ਸ਼ਾਇਦ ਹੀ ਕਿਸੇ ਇੱਕ ਸੰਗਠਨ ਦੀ ਗਲਤੀ ਹੁੰਦੀ ਹੈ। ਕੈਨੇਡਾ ਦੇ ਸਭ ਤੋਂ ਵੱਡੇ ਹਵਾਈ ਅੱਡਿਆਂ ਤੇ ਨੇਵ ਕੈਨੇਡਾ ਵਿਖੇ ਸਟਾਫ ਦੀ ਕਮੀ ਮਹੀਨਿਆਂ ਤੋਂ ਇੱਕ ਮੁੱਦਾ ਰਹੀ ਹੈ। ਨੈਵ ਕੈਨੇਡਾ ਇੱਕ ਨਿੱਜੀ ਗੈਰ ਮੁਨਾਫਾ ਕੰਪਨੀ ਹੈ, ਜਿਸ ਨੂੰ ਏਅਰਲਾਈਨਾਂ ਦੇ ਯੋਗਦਾਨਾਂ ਦੁਆਰਾ ਫੰਡ ਦਿੱਤਾ ਜਾਂਦਾ ਹੈ ਅਤੇ ਇਹ ਦੇਸ਼ ਭਰ ਵਿੱਚ ਹਵਾਈ ਆਵਾਜਾਈ ਨਿਯੰਤਰਣ ਦੀ ਨਿਗਰਾਨੀ ਕਰਦੀ ਹੈ।
ਨੇਵ ਕੈਨੇਡਾ ਦੇ ਬੁਲਾਰੇ ਨੇ ਕਿਹਾ ਹੈ ਕਿ ਉਹ ਨਵੇਂ ਹਵਾਈ ਟ੍ਰੈਫਿਕ ਕੰਟਰੋਲਰਸ ਨੂੰ ਸਿਖਲਾਈ ਦੇਣ ਦੇ ਲਈ ਯਤਨ ਤੇਜ਼ ਕਰ ਰਿਹਾ ਹੈ। ਸੋ ਸਤੰਬਰ 2023 ਤੋਂ 450 ਤੋਂ ਵੱਧ ਹਵਾਈ ਆਵਾਜਾਈ ਸੇਵਾਵਾਂ ਪੇਸ਼ੇਵਰਾਂ ਨੇ ਯੋਗਤਾ ਪ੍ਰਾਪਤ ਕੀਤੀ ਹੈ, ਜਿਸ ਦੇ ਵਿੱਚ ਲਗਭਗ 230 ਹਵਾਈ ਆਵਾਜਾਈ ਕੰਟਰੋਲ ਸ਼ਾਮਲ ਨੇ। ਸੋ ਇਸ ਸਮੇਂ ਦੇਸ਼ ਭਰ ਦੇ ਵਿੱਚ ਸਾਡੇ ਹਵਾਈ ਆਵਾਜਾਈ ਸੇਵਾਵਾਂ ਸਿਖਲਾਈ ਪ੍ਰੋਗਰਾਮਾਂ ਵਿੱਚ 500 ਤੋਂ ਵੱਧ ਵਿਅਕਤੀ ਨੇ। ਸੋ ਹਾਲਾਂਕਿ ਪੂਰੀ ਯੋਗਤਾ ਪ੍ਰਾਪਤ ਕਰਨ ਦਾ ਰਸਤਾ ਬਹੁਤ ਵੱਡਾ ਹੈ, ਜਿਸ ਲਈ ਆਮ ਤੌਰ ਤੇ 24 ਤੋਂ 36 ਮਹੀਨਿਆਂ ਦੀ ਕਲਾਸਰੂਮ ਹਦਾਇਤ ਜਿਹੜੀ ਹੈ, ਸਿਮੂਲੇਸ਼ਨ ਅਤੇ ਨੌਕਰੀ ਦੌਰਾਨ ਸਿਖਲਾਈ ਦੀ ਲੋੜ ਹੁੰਦੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।